ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਹਜ਼ਾਰਾ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਮਨ ਦੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰੋ। ਮਨ ਦੀ ਮੱਤ ਨਾਲ ਨਹੀਂ ਛੁੱਟਦਾ, ਗੁਰੂ ਦੀ ਮੱਤ ਨਾਲ ਬੰਧਨਾਂ ਤੋਂ ਛੁੱਟ ਜਾਂਦਾ ਹੈ। ਤੇ ਜਦੋਂ ਜਵਾਨੀ ਵਿੱਚ ਪੂਰੇ ਜ਼ੋਰ ਵਿੱਚ ਹੁੰਦਾ ਹੈ ਤਾਂ ਮਰਿਆਦਾ ਤੋੜ ਕੇ ਚੱਲਦਾ ਹੈ। ਮਰਿਆਦਾ ਨਹੀਂ ਤੋੜਨੀ ਚਾਹੀਦੀ। ਜਵਾਨੀ ਦੇ ਜ਼ੋਰ ਵਿੱਚ ਗੁਰੂ ਦੀ ਮੱਤ ਦੀ ਪਰਵਾਹ ਹੀ ਨਹੀਂ ਕਰਦਾ। ਸੋ ਗੁਰੂ ਦੀ ਮੱਤ ਲੈ ਕੇ ਹੀ ਚੱਲੇ ਤਾਂ ਹੀ ਪਾਰ ਉਤਾਰਾ ਹੋਣਾ ਹੈ। ਫਿਰ ਬਾਬਾ ਜੀ ਨੇ ਬਚਨ ਕੀਤਾ, ਇੱਕ ਗੁਰੂ ਨਾਨਕ ਦਾ ਹੀ ਫਿਰਕਾ ਰਹਿਣਾ ਹੈ, ਗੁਰੂ ਨਾਨਕ ਦਾ ਹੀ ਝੰਡਾ ਝੂਲਣਾ ਹੈ। ਬਾਕੀ ਦੁੱਕੀ ਤਿੱਕੀ ਇਵੇਂ ਫਿਰਨਗੇ ਜਿਵੇਂ ਦਾਲ ਫੁਲੀਆਂ ਵੇਚਣ ਵਾਲੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।